ਬਹੁਤ ਭਾਜੀ ਧੰਨਵਾਦ ਆ ਤੁਹਾਡਾ, ਬਹੁਤ ਮਿਹਰਬਾਨੀ ਆ।
ਬਹੁਤ ਧੰਨਵਾਦ ਤੁਹਾਡਾ ਭਰਾ, ਬਹੁਤ
ਆ ਬੱਚਿਆਂ
ਨਹੀਂ ਨਹੀਂ ਕੋਈ ਗੱਲ ਨਹੀਂ।
ਜ਼ਿਆਦਾ ਮਿਹਰਬਾਨੀ ਤੁਹਾਡੀ।
ਦਾ ਖਾਣ ਪੀਣ ਦਾ ਸੀਗਾ, ਛੋਟੇ ਬੱਚਿਆਂ ਦਾ।
ਇਹ ਤੁਹਾਡਾ ਬੱਚਿਆਂ ਦਾ ਖਾਣ ਪੀਣ ਦਾ ਸਮਾਨ ਤੇ ਰਾਸ਼ਨ ਦਾ, ਤੇ ਆਹ ਮੇਰੀ ਭੈਣ ਲਓ।
ਬਹੁਤ ਧੰਨਵਾਦ ਭਾਜੀ ਤੁਹਾਡਾ।
ਬਹੁਤ ਧੰਨਵਾਦ ਵੀਰੇ ਤੁਹਾਡਾ, thank you ਵੀਰੇ।
ਨਹੀਂ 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 ਕੋਈ ਗੱਲ ਨਹੀਂ, ਨਹੀਂ ਨਹੀਂ ਕੋਈ ਗੱਲ ਨਹੀਂ, ਨਹੀਂ ਨਹੀਂ ਬਸ thank you ਤੁਹਾਡਾ ਬਹੁਤ ਬਹੁਤ ਧੰਨਵਾਦ।
ਨਹੀਂ, ਕੋਈ ਨੀ।
ਇਹ ਇਸ ਟਾਈਮ ਤੁਸੀਂ ਸਾਨੂੰ ਦੇਖ ਰਹੇ ਹੋ ਜੀ ਚਹੇੜੂ ਤੋਂ, ਚਹੇੜੂ ਪੁਲ ਤੋਂ ਦੇਖ ਰਹੇ ਹੋ ਤੁਸੀਂ, ਦੇਖ ਸਕਦੇ ਹੋ ਸਾਹਮਣੇ ਪੁਲ, ਤੇ ਲੋਕਾਂ ਦੀਆਂ ਸਾਰੀਆਂ ਪੈਲੀਆਂ ਤਬਾਹ ਹੋ ਗਈਆਂ, ਉਹ ਘਰਾਂ ਦੇ ਵਿੱਚ ਪਾਣੀ ਐਂਟਰ ਹੋ ਗਿਆ ਜੀ, ਇੰਨਾ ਜ਼ਿਆਦਾ ਪਾਣੀ ਹੈ। ਹੁਣ ਤੁਸੀਂ ਦੇਖ ਸਕਦੇ ਹੋ ਜੀ ਰਸਤਾ ਜਾ ਰਿਹਾ ਤੇ ਜੋ ਕਿ ਰਸਤਾ ਸਾਰਾ ਬੰਦ ਹੋ ਚੁੱਕਾ, ਤੇ ਜੇ ਹੁਣ ਬੰਦੇ ਨੇ ਜਾਣਾ ਹੋਵੇ ਘਰ ਨੂੰ ਤਾਂ ਤੁਸੀਂ ਦੇਖ ਸਕਦੇ ਹੋ ਕਿੱਦਾਂ ਜਾਵੇ। ਬਹੁਤ ਹੀ ਮਾੜੇ ਹਾਲਾਤ ਹੋ ਗਏ ਆ, ਦੇਖ ਸਕਦੇ ਹੋ ਤੁਸੀਂ। ਉਹ ਦੇਖ ਸਕਦੇ ਹੋ ਘਰਾਂ ਦੇ ਵਿੱਚ ਪਾਣੀ ਐਂਟਰ ਹੋ ਚੁੱਕਾ। ਆਹ ਘਰ ਦਾ ਰਸਤਾ ਵਾ, ਦੇਖ ਸਕਦੇ ਹੋ ਤੁਸੀਂ। ਇਹ ਆਪਾਂ ਖੜੇ ਆ ਜੀ ਜਲੰਧਰ ਦੇ ਲਾਗੇ ਹਾਈਵੇ ਤੇ। ਉਹ ਸਾਹਮਣੇ ਪੁਲ ਆ ਜੀ, ਦੇਖ ਸਕਦੇ ਹੋ ਚਹੇੜੂ ਵਾਲਾ। ਆਹ ਦੇਖੋ ਘਰਾਂ ਦੇ ਵਿੱਚ ਪਾਣੀ ਕਿੰਨਾ ਦਾਖਲ ਹੋ ਚੁੱਕਾ ਜੀ। ਆਹ ਰਸਤਾ ਘਰ ਦਾ ਜੋ ਕਿ ਬਿਲਕੁਲ ਬੰਦ ਹੋ ਚੁੱਕਾ। ਜ਼ਿਆਦਾ ਹੋ ਗਿਆ ਨਾ, ਮੀਂਹ ਹਜੇ ਵੀ ਨਹੀਂ ਹਟ ਰਿਹਾ।
ਆਹ ਜਿਹੜਾ ਹੁਣ ਬਣਾਇਆ ਹੋਣਾ ਇਹਨਾਂ ਨੇ ਜਾਨਵਰ, ਉਹਨਾਂ ਡੰਗਰਾਂ ਡੁੰਗਰਾਂ ਨੂੰ।
ਹਾਂ, ਉਹਦਾ ਵੀ ਸਾਰਾ ਨੁਕਸਾਨ ਹੋ ਗਿਆ। ਹਾਂਜੀ ਹਾਂਜੀ ਦੱਸ ਦਿੰਦੇ ਤੁਹਾਨੂੰ। ਤੇ ਆਪਾਂ ਅੱਜ ਤੁਹਾਨੂੰ ਸਾਰਾ ਜਿੱਥੇ ਜਿੱਥੇ ਵੀ ਪਾਣੀ ਆਇਆ ਵਾ ਉਹ ਸਾਰਾ ਤੁਹਾਨੂੰ ਆਪਾਂ ਦਿਖਾਵਾਂਗੇ, ਤੇ ਕੁਛ ਜ਼ਰੂਰਤਮੰਦਾਂ ਦਾ ਸਮਾਨ ਜਿੰਨਾ ਵੀ ਆਪਾਂ ਆਪਣੇ ਕਮਾਈ ਦੇ ਵਿੱਚੋਂ ਯਾਨੀ ਕਿ ਕਰ ਸਕੇ ਆ ਆਪਣੀ ਜੇਬ ਦੇ ਵਿੱਚੋਂ ਹੀ, ਕਿਉਂਕਿ ਇਹ ਤਾਂ ਇੱਕ ਸਮੁੰਦਰ ਆ ਵੀ ਬੰਦਾ ਸਾਰੇ ਜਾਣੇ ਰਲ ਕੇ ਵੀ ਕਰਨ ਤਾਂ ਵੀ ਨਹੀਂ ਆਪਾਂ ਪੂਰਾ ਕਰ ਸਕਦੇ। ਤੇ ਇਸ ਲਈ ਆਪਣੀ ਕੋਸ਼ਿਸ਼ ਇਹ ਆ ਵੀ ਆਪਾਂ ਜਿੰਨਾ ਕੁ ਹੋ ਸਕਿਆ, ਅੱਜ ਵਾਈਫ ਦਾ ਬਰਥਡੇ ਸੀਗਾ ਤਾਂ ਅਸੀਂ ਸੋਚਿਆ ਕਿ ਬਰਥਡੇ ਕੀ ਸੈਲੀਬ੍ਰੇਟ ਕਰਨਾ, ਕਿਉਂਕਿ ਪੰਜਾਬ ਦੇ ਹਾਲਾਤ ਬਹੁਤ ਜ਼ਿਆਦਾ ਖਰਾਬ ਆ। ਤੇ ਹਾਲਾਤ ਖਰਾਬ ਹੋਣ ਦਾ ਕਰਕੇ ਅਸੀਂ ਸੋਚਿਆ ਜੀ ਅੱਜ ਜਿਹੜੇ ਲੋਕ ਮੁਸੀਬਤ ਦੇ ਵਿੱਚ ਉਹਨਾਂ ਲਈ ਕੁਛ ਜ਼ਰੂਰਤ ਦਾ ਸਮਾਨ ਅਸੀਂ ਅੱਜ ਉਹਨਾਂ ਨੂੰ ਪ੍ਰੋਵਾਈਡ ਕਰਾਈਏ ਖਾਣ ਪੀਣ ਦਾ, ਜਿਨ੍ਹਾਂ ਤੱਕ ਨਹੀਂ ਪਹੁੰਚ ਸਕਦਾ। ਤੇ ਤੁਸੀਂ ਬਣੇ ਰਹੋ ਸਾਡੇ ਨਾਲ, ਤੁਹਾਨੂੰ ਦਿਖਾਉਂਦੇ ਆ ਜੀ ਆਪਾਂ ਜਿੱਥੇ ਜਿੱਥੇ ਪਾਣੀ ਆਇਆ, ਜਿੱਥੇ ਜਿੱਥੇ ਆਪਾਂ ਜਾ ਸਕਦੇ ਹਾਂ ਜੀ। ਆ ਜਾਓ ਜੀ। ਉਹ ਦੇਖੋ ਜੀ ਭਾਈ ਸਾਹਿਬ ਉਹਨਾਂ ਦਾ ਘਰ ਆ ਇੱਥੇ, ਤੇ ਉਹ ਦੇਖ ਲਓ ਵਿਚਾਰੇ ਕਿੰਨੀ ਮੁਸੀਬਤ ਦੇ ਵਿੱਚ ਆਹ ਹਾਲਾਤ ਬਣੇ ਪਏ ਪੰਜਾਬ ਦੇ ਵੀ, ਬਹੁਤ ਮੁਸੀਬਤ ਜ਼ਿਆਦਾ ਪ੍ਰੋਬਲਮ ਹੋ ਰਹੀ ਆ ਉਹਨਾਂ ਨੂੰ ਆਉਣ ਦੇ ਵਿੱਚ, ਰਸਤਾ ਹੀ ਸਾਰਾ ਬਲੌਕ ਹੋ ਚੁੱਕਾ। ਤੇ ਬਾਈ ਹੁਣੀ ਆ ਰਹੇ ਆ ਜੀ, ਇਹਨਾਂ ਨਾਲ ਆਪਾਂ ਕਰਦੇ ਆ ਜੀ ਗੱਲਬਾਤ ਵੀ ਕੀ ਕਹਿ ਰਹੇ ਆ ਇਸ ਟਾਈਮ। ਆ ਦੇਖੋ ਜੀ ਸਾਰਾ ਘਰ ਪਾਣੀ ਦੇ ਵਿੱਚ ਡੁੱਬ ਚੁੱਕਾ ਤੇ ਇਹਨਾਂ ਦਾ ਰਸਤਾ ਘਰ ਦਾ ਸਾਰਾ ਬਲੌਕ ਹੋ ਚੁੱਕਾ। ਆ ਜਾਓ ਆ ਜਾਓ ਬਾਈ, ਕਿਆ ਹਾਲ ਹੈ? ਇਧਰੋਂ ਕਿੱਧਰੋਂ ਆਏ ਤੁਸੀਂ? इधर कहाँ से आए हो? घर से आ रहे हो? ਠੀਕ ਹੈ। ਬਹੁਤ ਹੀ ਮਾੜਾ ਹਾਲਾਤ ਹੈ ਨਾ, ਮੈਂ ਕਿਹਾ ਪਾਣੀ ਬਹੁਤ ਜ਼ਿਆਦਾ ਆ ਚੁੱਕਾ ਹੈ।
अभी तो कम हो गया बता रहे हैं।
ਹਾਂ, ਕੱਲ ਕੱਲ ਇਤਨਾ ਉੱਪਰ ਤੱਕ।
हाँ, इससे इससे पहले भी इतना इतना पानी था। जी जी जी, इतने ऊपर तक।
ਆ ਦੇਖ ਸਕਦੇ ਹੋ ਬਾਈ ਹੁਣੀ ਦੱਸ ਰਹੇ ਆ, ਕਹਿੰਦੇ ਸਾਡਾ ਘਰ ਆ, ਉੱਥੋਂ ਬਹੁਤ ਪ੍ਰੋਬਲਮ ਹੁੰਦੀ ਸਾਨੂੰ ਆਉਣ ਦੇ ਵਿੱਚ। ਆ ਦੇਖ ਲਓ ਬਾਈ ਦੇ ਹੱਥ 'ਚ ਬੂਟ ਫੜੇ ਆ, ਕੱਪੜੇ ਵੀ ਹੱਥ ਦੇ ਵਿੱਚ ਹੀ ਆ। ਬਹੁਤ ਜ਼ਿਆਦਾ ਪ੍ਰੋਬਲਮ, ਪਾਣੀ ਬਹੁਤ ਜ਼ਿਆਦਾ। ਕੱਲ ਬਾਈ ਦੱਸ ਰਿਹਾ, ਕਹਿੰਦੇ ਪਾਣੀ ਜ਼ਿਆਦਾ ਸੀ ਨਾ।
जी जी जी,
ਓਕੇ, ਤੇ ਫਿਰ ਆਉਣ ਜਾਣ 'ਚ ਤੁਹਾਨੂੰ ਬਹੁਤ ਦਿੱਕਤ ਹੁੰਦੀ ਹੈ ਨਾ?
आने जाने में दिक्कत है।
ਹਾਂ, ਆਹ ਰਸਤਾ ਸਾਰਾ ਬਲੌਕ ਹੋ ਚੁੱਕਾ ਨਾ।
जी जी।
ਆ ਦੇਖ ਸਕਦੇ ਹੋ ਤੁਸੀਂ, ਸਾਰਾ ਖੇਤਾਂ ਦੇ ਵਿੱਚ ਵੀ ਪਾਣੀ ਵੜ ਚੁੱਕਾ। ਦੇਖ ਸਕਦੇ ਹੋ ਜੀ, ਜਮਸ਼ੇਰ ਦੇ ਲਾਗੇ ਇਨੋਸੈਂਟ ਹਾਰਟ ਸਕੂਲ ਦੇ ਵਿੱਚ ਵੀ ਪਾਣੀ ਕਾਫੀ ਦਾਖਲ ਹੋ ਚੁੱਕਾ। ਆ ਦੇਖੋ ਜੀ ਤੁਸੀਂ ਸਾਹਮਣੇ
ਉਹ ਪੱਦਾ ਕਿੰਨਾ ਹੋਇਆ।
ਦੇਖ ਸਕਦੇ ਹੋ ਤੁਸੀਂ ਜੀ ਤੁਸੀਂ ਸਕੂਲ ਇਨੋਸੈਂਟ ਹਾਰਟ ਦੀਵਾਲੀ ਪਿੰਡ ਦੇ ਜਿਹੜੀ ਵਈ ਆ, ਦੇਖ ਸਕਦੇ ਹੋ ਜੀ ਪਾਣੀ ਕਿੱਦਾਂ ਜਾ ਰਿਹਾ ਜੀ। ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਤੇਜ਼ ਵਹਾਅ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਆ ਚੁੱਕਾ ਇੱਧਰ ਵੀ ਦੀਵਾਲੀ ਪਿੰਡ ਵਾਲੀ ਸਾਈਡ। ਆਹ ਦੇਖ ਸਕਦੇ ਹੋ ਜੀ, ਦਰਖਤ ਵਗੈਰਾ ਸਾਰੇ ਟੁੱਟ ਗਏ, ਪੈਲੀਆਂ ਸਾਰੀਆਂ ਬਿਲਕੁਲ ਹੀ ਤਬਾਹ ਹੋ ਗਈਆਂ। ਪੁਲੀ ਦੇ ਨਾਲ ਉੱਪਰ ਤੱਕ ਪਾਣੀ ਟੱਚ ਕਰ ਗਿਆ ਜੀ, ਦੇਖ ਲਓ ਤੁਸੀਂ। ਇੱਧਰ ਵੀ ਦੇਖ ਸਕਦੇ ਹੋ ਤੁਸੀਂ, ਲੋਕਾਂ ਦਾ ਕਾਫੀ ਨੁਕਸਾਨ ਹੋ ਗਿਆ।
ਹਾਂ, ਦੇਖੋ ਕਿੱਦਾਂ ਤੇਜ਼ ਚੱਲਦਾ ਪਾਣੀ। ਬਹੁਤ ਬਹੁਤ ਸਪੀਡ ਜਾਂਦੀ ਹੈ ਪਾਣੀ।
ਬਹੁਤ ਸਪੀਡ ਲੰਘ ਰਹੀ ਹੈ।
ਇਹ ਕਿੰਨੇ ਦਿਨ ਹੋ ਗਏ ਇੱਧਰ ਪਾਣੀ ਆਏ ਨੂੰ?
ਇਹ ਕਾਫੀ ਦਿਨ ਹੋ ਗਿਆ, ਬਹੁਤ ਚਿਰ ਹੋ ਗਿਆ। ਉਹ ਪਹਿਲਾਂ ਉੱਤਰ ਗਿਆ ਸੀ, ਉੱਤਰ ਕੇ ਫੇਰ ਹੁਣ ਚੜ੍ਹਨਾ ਸ਼ੁਰੂ ਹੋ ਗਿਆ।
ਹਾਂ ਹਾਂ, ਕਾਫੀ ਨੁਕਸਾਨ ਹੋ ਗਿਆ ਲੋਕਾਂ ਦਾ ਨਾ।
ਕਿੰਨਾ ਚਿਰ ਹੋ ਗਿਆ। ਹਾਂਜੀ,
ਕਈਆਂ ਦੇ ਵਿਚਾਰਿਆਂ ਦੇ ਘਰ ਘੂਰ ਹੀ ਢਹਿ ਗਏ ਸਾਰੇ, ਹਨਾ?
ਘਰ ਵੀ ਢਿੱਠੇ ਗਈਆਂ ਬਹੁਤ ਜ਼ਿਆਦਾ।
ਚੋਰ ਹੈ ਘਰ, ਹਨਾ?
ਹਾਂਜੀ, ਚੱਲਦਾ।
ਲਓ ਜੀ, ਅਸੀਂ ਕੁਝ ਖਾਣ ਦਾ ਜ਼ਰੂਰਤਮੰਦ ਸਮਾਨ ਲੈ ਕੇ ਆਏ ਸੀਗੇ ਜੀ, ਸਾਰਿਆਂ ਨੂੰ ਅਸੀਂ ਵੰਡ ਰਹੇ ਹਾਂ। ਲਓ ਭਾਜੀ,
ਬੱਚਿਆਂ ਦੇ ਦੇ।
ਧੰਨਵਾਦ ਤੁਹਾਡਾ, thank you.
ਬੱਚਿਆਂ ਨੂੰ ਦੇ ਦਿਓ ਖਾਣ ਵਾਸਤੇ।
ਅੱਛਾ ਜੀ।
ਕੱਲੀਆਂ ਮਾਂ ਪਿਓ ਹੈ ਨਹੀਂ ਇਹਨਾਂ ਦਾ।
ਕੋਈ ਨਹੀਂ। ਲਓ ਜੀ, ਆਪਾਂ ਆਏ ਆ ਜੀ ਨਕੋਦਰ ਦੇ ਨਾਲ ਪਿੰਡ ਲੱਗਦਾ ਜੀ ਧਾਰੀਵਾਲ, ਤੇ ਇੱਥੇ ਤੁਹਾਨੂੰ ਦਿਖਾਉਨੇ ਆ ਜੀ ਮੀਂਹ ਨੇ ਕੀ ਹਾਲਾਤ ਪੈਦਾ ਕਰਤੇ ਆ। ਦੇਖਿਓ ਤੁਸੀਂ ਘਰਾਂ ਦੇ, ਆ ਦੇਖ ਸਕਦੇ ਹੋ ਸਾਰੇ ਇਹਨਾਂ ਦੇ ਘਰ ਮੀਂਹ ਨਾਲ ਚੋ ਰਹੇ ਆ ਤੇ ਮੀਂਹ ਹਜੇ ਵੀ ਹਟਣ ਦਾ ਨਾਂ ਨਹੀਂ ਲੈ ਰਿਹਾ। ਤੇ ਵਿਚਾਰੇ ਰੋਡ ਤੇ ਜਿਹੜਾ ਅੱਡਾ ਹੁੰਦਾ ਉੱਥੇ ਜਾ ਕੇ ਰਹਿ ਰਹੇ ਆ। ਦੇਖ ਸਕਦੇ ਹੋ ਜੀ ਤੁਸੀਂ ਕਮਰਿਆਂ ਦੇ ਹਾਲਾਤ, ਆ ਦੇਖ ਸਕਦੇ ਹੋ ਜੀ
ਰਸੋਈ ਸਾਰੇ ਕਮਰਾ ਕੋਈ ਨਹੀਂ ਬਚਿਆ।
ਉੱਪਰ ਛੱਤਾਂ ਬਾਲੇ ਵਾਲੀਆਂ ਸਾਰੀਆਂ, ਆਹ ਦੇਖ ਸਕਦੇ ਹੋ ਗਿੱਲਾ ਅੰਦਰ, ਸਾਰੇ ਚੋ ਰਹੇ ਆ, ਬੱਚੇ ਛੋਟੇ ਇਹਨਾਂ ਦੇ।
ਬਹੁਤ ਬੁਰਾ ਹਾਲ ਆ।
ਆਹ ਦੇਖ ਸਕਦੇ ਹੋ ਜੀ ਕੀ ਹਾਲਾਤ ਬਣੇ ਆ।
ਲੋਕਾਂ ਨੇ ਗ੍ਰਾਂਟਾਂ ਆਈਆਂ, ਸਾਡੇ ਤਾਂ ਉਹ ਵੀ ਨਹੀਂ ਆਈ ਕਿਸੇ ਦੇ।
ਤੇ ਕੋਈ ਪਹੁੰਚਿਆ ਨਹੀਂ ਤੁਹਾਡੀ ਮਦਦ ਕਰਨ ਵਾਸਤੇ?
ਪੰਚਾਇਤ ਮੈਂਬਰ ਹੀ ਕੋਈ ਨਹੀਂ। ਪੰਚਾਇਤ ਮੈਂਬਰ ਨੂੰ ਕਹਿੰਦੇ, ਉਹ ਤਾਂ ਕਹਿੰਦੇ ਸਾਡੇ ਆਪ ਡਿੱਗ ਗਏ। ਪੰਚਾਇਤ ਮੈਂਬਰ ਮੂਹਰੇ ਇਹ ਗੱਲਾਂ ਦੱਸਦੇ ਆ।
ਮਾਤਾ ਜੀ, ਮਾਤਾ ਜੀ ਕੋਈ ਵੀ ਨਹੀਂ ਪਹੁੰਚਿਆ?
ਕੋਈ ਨਹੀਂ ਪੁੱਤ, ਕੋਈ ਨਹੀਂ।
ਕੋਈ ਕਿਸੇ ਨੇ ਵੀ ਨਹੀਂ ਕੋਈ ਹੈਲਪ ਕਰਨ ਵਾਸਤੇ ਆਇਆ ਜਾਂ ਕੋਈ ਵੀ?
ਕੋਈ ਵੀ ਨਹੀਂ ਹੈਲਪ ਨਾ ਕੋਈ ਪੰਚਾਇਤ ਮੈਂਬਰ, ਕੋਈ ਵੀ ਨਹੀਂ।
ਓਕੇ, ਸਰਪੰਚ ਕੋਈ ਵੀ ਨਹੀਂ ਹੈ ਨਾ?
ਹਾਂਜੀ ਹਾਂਜੀ, ਉਹ ਤਾਂ ਮੋਹਰੇ ਕਹਿੰਦੇ ਸਾਡੇ ਆਪ ਡੈਪ ਹੈ ਸਰਪੰਚ ਪੰਚ ਕਹਿੰਦੇ।
ਅੱਗੇ ਸਰਪੰਚ ਸਾਡਾ ਸਹੀ ਸੀਗਾ,
ਓਕੇ।
ਹੁਣ ਹੋਰ ਨਵਾਂ ਬਣਿਆ, ਉਹ ਮੋਹਰੇ ਇਹ ਗੱਲ ਕਹਿੰਦੇ ਆ।
ਉਹ ਜਿਹੜਾ ਹੋਰ ਨਵਾਂ ਬਣਿਆ ਉਹ ਦੇਖਣ ਵੀ ਨਹੀਂ ਕਿਸੇ ਦਾ।
ਤੇ ਇਹ ਨਕੋਦਰ ਦੇ ਨਾਲ ਧਾਰੀਵਾਲ ਪਿੰਡ ਆ ਜੀ, ਜੰਡਿਆਲੇ।
ਧਾਲੀਵਾਲ ਦਾ, ਜੰਡਿਆਲੇ ਦੇ ਕੋਲ।
ਤੇ ਭਾਜੀ ਤੁਸੀਂ ਆਪਣਾ ਦਰਸ਼ਕਾਂ ਨੂੰ ਆਪਣਾ ਮੋਬਾਈਲ ਨੰਬਰ ਕੋਈ ਹੈਗਾ ਜਿਹੜਾ ਤੁਹਾਡੇ ਕੋਲ ਚੱਲਦਾ, ਬੋਲ ਦਿਓ।
ਹਾਂਜੀ, ਅਠਾਨਵੇਂ ਸੱਤ ਸੌ ਤੇਈ ਜ਼ੀਰੋ ਛੱਬੀ ਅਠਾਈ।
ਲਓ ਜੀ, ਇਹਨਾਂ ਨੇ ਆਪਣਾ ਮੋਬਾਈਲ ਨੰਬਰ ਵੀ ਬੋਲਤਾ ਤੇ ਇਹਨਾਂ ਨੂੰ ਤਰਪਾਲਾਂ ਦੀਆਂ ਜ਼ਿਆਦਾ ਲੋੜ ਆ, ਤੇ ਤਰਪਾਲਾਂ ਵੀ ਤੁਸੀਂ ਅਰੇਂਜ ਕਰਾਓ ਜੀ ਵੱਧ ਤੋਂ ਵੱਧ। ਤੁਸੀਂ ਦੇਖ ਸਕਦੇ ਹੋ ਕਿਚਨ ਵੀ,
ਭਾਈ ਦੇ ਕਹਿੰਦਾ ਛੱਤ ਗਿਰ ਗਈ।
ਆਹ ਦੇਖ ਸਕਦੇ ਹੋ ਕਿਚਨ ਵੀ ਸਾਰੀ ਇਹਨਾਂ ਦੀ ਚੋਰੀ ਆ, ਪਾਣੀ ਪਾਣੀ ਹੋਇਆ ਪਿਆ ਸਾਰੇ। ਆਹ ਦੇਖ ਸਕਦੇ ਹੋ ਛੱਤ ਬਾਲੇ ਵਾਲੀ ਸਾਰੀ ਚੋਰੀ ਆ। ਤੇ ਉਹ ਮਾਤਾ ਜੀ ਦਾ ਇਹਨਾਂ ਦਾ ਘਰ ਸਾਰਾ ਇਹ ਵੀ ਪਾਣੀ ਦੇ ਨਾਲ ਸਾਰਾ ਚੋਰਿਆ ਬਰਸਾਤ ਨਾਲ। ਇੰਨਾ ਯਾਰ ਮਨ ਖਰਾਬ ਹੋ ਰਿਹਾ ਨਾ ਵੀ ਦੱਸ ਨਹੀਂ ਸਕਦੇ ਵੀ ਕੀ ਹਾਲਾਤ ਬਣੇ ਪਏ ਆ। ਆਹ ਦੇਖ ਸਕਦੇ ਹੋ ਸਾਰਾ ਚੋਰਿਆ, ਦੇਖ ਸਕਦੇ ਹੋ ਪਾਣੀ।
ਤੁਹਾਨੂੰ ਦੱਸਿਆ
ਸੁਣਦਾ
ਆਹ ਤੂੜੀ ਵਾਲਾ ਵੀ ਕਮਰਾ ਦੇਖੋ ਜੀ ਤੁਸੀਂ, ਸਾਰਾ ਚੋਰਿਆ।
ਬਹੁਤ ਜਾਣੀ ਦਾ।
ਜ਼ਿਆਦਾ ਹੀ ਹਾਲਾਤ ਖਰਾਬ ਆ ਨਾ?
ਹਾਂਜੀ ਹਾਂਜੀ, ਸਰਪੰਚ ਪੰਚ ਨਹੀਂ ਕੋਈ ਸੁਣਦਾ ਜੀ, ਪੰਚਾਇਤ ਵੀ ਨਹੀਂ ਆਈ ਇੱਥੇ ਕੋਈ ਉਦਣ ਦੇ, ਕਿਸੇ ਨੇ ਨਹੀਂ ਸੁਣੀ ਕੋਈ ਗੱਲ।
ਬਹੁਤ। ਤੁਸੀਂ ਤਾਂ ਸੌਦਾ ਨਹੀਂ ਕੋਈ ਦੋ ਰੁਪਈਆਂ ਦਾ ਦਿੰਦਾ।
ਨਹੀਂ ਕੋਈ ਨਹੀਂ ਮਾਤਾ ਜੀ, ਆਪਾਂ ਤੁਹਾਡੀ ਕਰਦੇ ਹਾਂ ਹੈਲਪ। ਅਸੀਂ ਜਲੰਧਰ ਤੋਂ ਆਏ ਹਾਂ, ਕੋਈ ਨਹੀਂ।
ਠੀਕ ਹੈ
ਤੇ ਚਲੋ ਤੁਸੀਂ ਆਪਣਾ ਨੰਬਰ ਵੀ ਬੋਲਤਾ ਤੇ ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਇੱਥੇ ਤੁਸੀਂ ਪਹੁੰਚੋ ਜੀ ਤੇ ਇਹਨਾਂ ਨੂੰ ਤਰਪਾਲਾਂ ਦੀ। ਆਹ ਘਰ ਵਾਲੇ ਤਾਂ ਦੱਸ ਰਹੇ ਆਂਟੀ ਹੁਣੀ ਵੀ ਇੰਨਾ ਮੀਂਹ ਪੈ ਰਿਹਾ, ਉਹ ਤਰਪਾਲ ਦਾ ਅਰੇਂਜ ਕਰਨ ਵਾਸਤੇ ਗਏ ਹੋਏ ਆ ਸ਼ਹਿਰ।
ਗਈ ਆ ਜਿੰਦਾ ਲਾ।
ਹਾਂ, ਤਰਪਾਲ ਲੈਣ ਗਈ। ਅੱਗੇ ਪਾਈ ਆ, ਉਹ ਥੋੜੀ ਆ ਪਈ, ਉਹ ਪੂਰੀ ਆਈ ਨਹੀਂ ਬਨੇਰੇ ਦੇ
ਪੈਸੇ ਵੀ ਨਹੀਂ ਹੁੰਦੇ
ਓਕੇ।
ਨਾਲ ਨਾਲ।
ਹੁਣ ਏਦਾਂ ਦੇ ਚ ਕਿਸੇ।
ਨਹੀਂ ਨਹੀਂ ਬਿਲਕੁਲ ਬਿਲਕੁਲ ਮਾਤਾ ਜੀ, ਕੰਮ ਕੁਮ ਸਾਰੇ ਬੰਦ ਹੋਏ ਪਏ ਆ ਪਾਣੀ ਦਾ ਕਰਕੇ।
ਆਹੋ, ਕਿਤੇ ਲੋਕਾਂ ਦੇ ਪਿੰਡੀ ਤੋਂ ਸਰਪੰਚ ਪੰਚ ਰੋਟੀ ਦੇ ਜਾਂਦੇ, ਅਸੀਂ ਉੱਥੇ ਭੁੱਖੇ ਜਾਏ।
ਸੌਦਾ ਵੰਡਣ ਡੇ ਕਿਤੇ ਲੋਹੜੇ ਦਾ ਦੇਣ ਡੇ।
ਨਹੀਂ ਨਹੀਂ ਕੋਈ ਨਹੀਂ ਮਾਤਾ ਜੀ, ਕੋਈ ਨਹੀਂ।
ਹੁਣ ਕੱਲ ਦਾ ਹਟਿਆ ਕਰਕੇ ਹਟ ਗਿਆ ਮਾੜਾ ਮੋਟਾ, ਨਹੀਂ ਤਾਂ ਅੰਦਰ ਬੈਠਣ ਨੂੰ ਜਗ੍ਹਾ ਹੈ ਨਹੀਂ ਗੀ। ਬੈੱਡ ਬੁੱਡ ਵੀ ਟੁੱਟ ਗਏ, ਫਰਿੱਜ ਵੀ ਸੜ ਗਈ, ਸਾਰਾ ਕੁਝ ਹੋ ਗਿਆ।
ਆਹ ਦੇਖ ਸਕਦੇ ਹੋ ਤੁਸੀਂ ਸਾਰੇ ਇਹਨਾਂ ਦੇ ਕਮਰੇ ਵੀ ਚੋ ਰਹੇ ਆ।
ਮੋਹਰੇ ਹੋ ਜਾ, ਤੇਰੀ ਵੀਡੀਓ ਬਣ ਲਈ ਏਦਾਂ ਮੋਹਰੇ ਹੋ।
ਇਹਨਾਂ ਨੂੰ ਵੀ ਤਰਪਾਲਾਂ ਦੀਆਂ ਬਹੁਤ ਜ਼ਿਆਦਾ ਜ਼ਰੂਰਤਾਂ ਤੇ ਸਾਰੇ ਜਾਣੇ ਪਹੁੰਚੋ ਜੀ ਇੱਥੇ ਜਲਦੀ ਵੀ ਤਰਪਾਲਾਂ ਲੈ ਕੇ ਵਾਸਤੇ, ਉਹਨਾਂ ਦੇ ਸੌਦਾ ਜੋ ਵੀ ਸਾਰਾ ਜ਼ਰੂਰਤ ਦਾ ਸਮਾਨ ਉਹ ਲੈ ਕੇ ਤੁਸੀਂ ਵੱਧ ਤੋਂ ਵੱਧ ਇੱਥੇ ਪਹੁੰਚੋ ਜੀ।
ਹਾਂਜੀ
ਇਹ ਵੀ ਧਾਰੀਵਾਲ ਦੇ ਵਿੱਚ ਹੀ ਆ ਜੀ।
ਆਹ ਕੁੜੀਆਂ ਇੱਥੇ,
ਹਾਂਜੀ ਹਾਂਜੀ।
ਆਹ ਕੁੜੀਆਂ ਇੱਥੇ ਪਈਆਂ ਨੇ।
ਆਹ ਵੀ ਦੇਖ ਸਕਦੇ ਹੋ ਤੁਸੀਂ ਸਾਰੇ ਕਮਰੇ ਇਹਨਾਂ ਦੇ ਚੋ ਰਹੇ ਆ।
ਚਲੋ ਇਹਨਾਂ ਦੀ ਤਾਂ ਭਾਜੀ ਪੰਚਾਇਤ ਵੀ, ਚਲੋ ਕੁੜੀਆਂ ਆ ਵੀ ਪੰਚਾਇਤ ਵੀ ਹੈਲਪ ਕਰ ਸਕਦੀ, ਕਿਸੇ ਨੇ ਕੀਤੀ ਨਹੀਂ ਹੈਲਪ, ਮਾੜੀ ਮੋਟੀ ਤਾਂ ਹੈਲਪ ਕਰ ਹੀ ਸਕਦੇ ਪਿੰਡ ਦੀ।
ਨਹੀਂ ਨਹੀਂ ਕੋਈ ਗੱਲ ਨਹੀਂ।
ਉਹ ਤਾਂ ਅੱਜ ਮਾੜਾ ਜਿਹਾ ਹੋਇਆ, ਨਹੀਂ ਤੇ ਇੱਥੇ ਖੜਨ ਤਾਂ ਬਾਬੇ ਵਾਲੀ ਜਗ੍ਹਾ ਉੱਥੇ ਹੀ ਬੈਠੇ ਰਹਿੰਦੇ ਆ ਜਗ੍ਹਾ ਤੇ ਹੀ, ਅੰਦਰ ਜਗ੍ਹਾ ਹੀ ਹੈ ਨਹੀਂ ਬੈਠਣ ਨੂੰ।
ਇਹ ਤਾਂ ਇੱਥੇ ਵਿਚਾਰੀਆਂ ਏਦਾਂ ਹੀ ਉੱਥੇ ਪਕਾ ਲੈਂਦੀਆਂ ਤੇ ਇੱਥੇ ਬਸ।
ਓਕੇ, ਤੇ ਕੋਈ ਆਇਆ ਨਹੀਂ ਮਦਦ ਵਾਸਤੇ?
ਨਹੀਂ, ਕੋਈ ਨਹੀਂ ਆਇਆ ਮਦਦ ਲਈ ਇੱਥੇ,
ਨਹੀਂ, ਕੋਈ ਨਹੀਂ ਜੀ, ਕੋਈ ਨਹੀਂ, ਨਾ ਕੋਈ
ਓਕੇ
ਨਾ ਪੰਚਾਇਤ ਨਾ ਕੋਈ ਵੀ ਨਹੀਂ ਆਇਆ ਹੈਲਪ ਲਈ।
ਪੰਚਾਇਤ ਮੈਂਬਰ ਪਹੁੰਚਿਆ, ਕੋਈ ਨਹੀਂ।
ਓਕੇ, ਕੋਈ ਸਰਕਾਰ ਵੱਲੋਂ ਵੀ ਨਹੀਂ ਆਇਆ, ਕੋਈ ਵੀ ਨਹੀਂ ਆਇਆ ਨਾ?
ਨਹੀਂ, ਕੋਈ ਨਹੀਂ ਆਇਆ।
ਕੋਈ ਸੁਸਾਇਟੀ ਵਾਲੇ ਕੋਈ ਕੋਈ ਵੀ ਨਹੀਂ ਆਏ?
ਨਾ ਨਾ, ਕੋਈ ਵੀ ਨਹੀਂ, ਕੋਈ ਵੀ ਨਹੀਂ ਆਇਆ ਹੈਲਪ ਲਈ ਇੱਥੇ।
ਸਾਰਾ ਔਖਾ ਜਗ੍ਹਾ ਵਾਲੇ ਅੰਦਰ ਬਹਿ ਕੇ ਨਿਆਣੇ ਲੈ ਕੇ ਉੱਥੇ ਬੈਠੇ ਰਹੀਦਾ। ਨਿਆਣੇ ਕਹਿੰਦੇ ਲੈ ਕੇ ਉੱਥੇ ਬਹਿ ਜਾਈਦਾ ਸੀ।
ਆਹ ਦੇਖ ਸਕਦੇ ਹੋ ਤੁਸੀਂ, ਜਿਹਦਾ ਕੋਈ ਨਹੀਂ ਫਿਰ ਉਹਦਾ ਪਰਮਾਤਮਾ ਹੀ ਸਹਾਰਾ। ਫਿਰ ਕਹਿੰਦੇ ਆ ਬਾਬੇ ਵਾਲੇ ਅੰਦਰ ਅਸੀਂ ਬੱਚੇ ਲੈ ਕੇ ਇੱਥੇ ਬੈਠੀ ਦਾ। ਤੇ ਪਹੁੰਚੋ ਯਾਰ ਇੱਥੇ ਵੱਧ ਤੋਂ ਵੱਧ ਤੁਸੀਂ ਸਾਰੇ ਜਾਣੇ। ਯਾਰ ਇੱਥੇ ਆ ਕੇ ਵਾਕਿਆ ਹੀ ਜਦੋਂ ਆਪਾਂ ਜ਼ਮੀਨ ਤੇ ਉਤਰਦੇ ਆ ਫਿਰ ਪਤਾ ਲੱਗਦਾ ਅਸਲੀਅਤ ਕੀ ਆ ਯਾਰ। ਬਹੁਤ ਬੁਰਾ ਹਾਲ ਆ ਲੋਕਾਂ ਦੇ, ਦੇਖ ਸਕਦੇ ਹੋ ਸਾਰਿਆਂ ਦੇ ਕਮਰੇ ਬਹੁਤ ਜ਼ਿਆਦਾ ਚੋ ਰਹੇ ਆ।
ਇਹਨਾਂ ਦੇ ਵੀ ਸਾਰੇ ਹੀ ਚੋਂਦੇ ਇਹਨਾਂ ਦੇ ਵੀ ਸਾਰੇ ਹੀ ਆ। ਆਹ ਦੇਖੋ, ਇੱਧਰ ਵੀ ਇਹਨਾਂ ਦੇ ਵੀ ਸਾਰੇ ਚੋਂਦੇ
ਹਾਂ ਦੇਖ ਲਓ ਜੀ ਹਾਲ, ਸਾਰੇ ਕਮਰੇ ਇਹਨਾਂ ਦੇ ਛੱਤਾਂ ਸਾਰੇ ਚੋਰੀਆਂ, ਦੇਖ ਸਕਦੇ ਹੋ ਤੁਸੀਂ।
ਸਾਰੇ ਦੇ ਇਹ
ਆ। ਇੱਧਰ ਵੀ ਇਹਨਾਂ
ਸਾਰੇ ਹੀ ਚੋਂਦੇ ਭਾਜੀ ਤਿੰਨੇ ਹੀ ਆਹ ਦੇਖੋ ਉੱਧਰ ਵੀ।
ਤੁਹਾਡੇ ਕੋਲ ਵੀ ਨਹੀਂ ਪਹੁੰਚਿਆ, ਕੋਈ ਵੀ ਨਹੀਂ ਆਇਆ, ਕੋਈ ਪਿੰਡ ਦਾ ਸਰਪੰਚ, ਕੋਈ ਸਰਕਾਰ ਦਾ ਬੰਦਾ, ਕੋਈ ਵੀ ਨਹੀਂ ਪਹੁੰਚਿਆ।
ਨਹੀਂ ਜੀ, ਕੋਈ ਨਹੀਂ ਪਹੁੰਚਿਆ ਭਾਜੀ, ਕੋਈ ਨਹੀਂ ਇੱਥੇ ਭਾਜੀ ਪਹੁੰਚਾ। ਸਰਕਾਰ ਤਾਂ ਹੈ ਹੀ ਨਹੀਂ, ਖਾਤਮੇ ਹੀ ਆ ਭਾਜੀ ਸਰਕਾਰ ਸਾਡੇ ਲਈ ਤਾਂ।
ਇੱਥੇ ਹੁੰਦਾ ਕਿਹੜਾ ਭਾਜੀ?
ਬਿਲਕੁਲ
ਜਦ ਕੋਈ ਆ ਕੇ ਪੁੱਛਦਾ ਹੀ ਨਹੀਂ, ਸਾਰ ਹੀ ਨਹੀਂ ਲੈਂਦਾ ਤਾਂ ਕਾਹਦੀ ਸਰਕਾਰ ਆ ਇਹ?
ਬਿਲਕੁਲ।
ਤਰਪਾਲਾਂ ਹੀ ਕੱਲ ਚੱਕੀਆਂ ਸੀਗੀਆਂ, ਅੱਜ ਫੇਰ ਆ ਗਿਆ ਆ।
ਆਹ ਦੇਖ ਲਓ ਕੀ ਹਾਲ ਆ ਭਾਜੀ, ਸਾਰੇ ਪਾਣੀ ਪਾਣੀ ਹੋਇਆ
ਤਰਪਾਲਾਂ ਨਾਲ ਹੀ ਢਕਿਆ ਸਮਾਨ ਸਾਰਾ ਯਾਰ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਪਿਆ ਇੱਧਰ।
ਪਾਣੀ ਹੋਇਆ ਪਿਆ ਜਗ੍ਹਾ।
ਜਗ੍ਹਾ ਆ, ਜਗ੍ਹਾ ਵੀ ਸਾਡੀ ਪਾਣੀ ਨਾਲ ਭਰੀ ਆ ਜੀ।
ਆਹ ਦੇਖ ਸਕਦੇ ਹੋ ਸਾਰਾ ਚੋਰਿਆ ਜੀ ਉੱਪਰੋਂ।
ਛੱਤਾਂ ਭਾਜੀ ਡਿੱਗਣ ਦੇ ਤਲਾਕ 'ਚ ਹੋ ਗਈਆਂ ਆ, ਜਦੋਂ ਮਰਜ਼ੀ ਡਿੱਗ ਸਕਦੀਆਂ ਆ।
ਬਾਲੇ ਇੱਧਰਲੇ ਤੇ ਡਿੱਗ ਆ, ਇੱਧਰ ਡਿੱਗ ਵੀ ਪਏ ਇੱਧਰ ਆ ਤਾਂ ਸਾਰੇ। ਇੱਧਰ ਤਾਂ ਸਾਰੇ ਲਿਫਾਫੇ ਵਿਛਾਏ ਪਏ ਆ।
ਆਹ ਦੇਖ ਸਕਦੇ ਹੋ ਸਾਰੇ ਲਿਫਾਫੇ ਉਹ
ਉਹ ਤੇ ਭਾਜੀ ਇੱਕ ਬਾਲਾ ਡਿੱਗ ਵੀ ਪਿਆ ਉਧਰੋਂ,
ਆਹ ਬਾਲਾ
ਉਹਨਾਂ ਦੇ ਬਾਲਾ ਡਿੱਗ ਵੀ ਚੁੱਕਾ ਜੀ ਉੱਪਰੋਂ, ਦੇਖ ਸਕਦੇ ਹੋ।
ਉਹ ਦਿਖਾ ਦਿਓ, ਬਾਲਾ ਡਿੱਗਾ।
ਭਾਈ ਆ ਆ ਕੰਧ ਡਿੱਗਣੀ ਆ ਤੇ ਕੰਧ ਫਾਟ ਗਈ ਆ ਪਿੱਛੇ।
ਕੰਧ ਨੂੰ ਤਰੇੜ ਆ ਗਈ ਆ
ਉਹ ਦੇਖੋ ਕੰਧ
ਸਾਡੇ 'ਚ
ਭਾਜੀ।
ਪਾਟ ਗਈ ਆ,
ਪਾਣੀ ਪੈਂਦਾ ਨਾ, ਪਾਣੀ ਪੈ ਗਿਆ ਨੀਂਹ ਦੇ ਵਿੱਚ, ਉਹ ਕੰਧ ਤੇੜ ਸਾਰੀ ਪਾਟੀ ਪਈ ਆ,
ਉਹ ਦੇਖੋ ਭਾਜੀ ਖੂੰਜੇ ਤੋਂ ਉੱਥੇ ਮਾਰੋ
ਹੂੰ
ਕੰਧ ਲੰਮੀ ਪੈਣੀ
ਕੈਮਰਾ ਖੂੰਜੇ ਤੇ।
ਆਹ ਦੇਖ ਸਕਦੇ ਹੋ ਜੀ ਕੰਧਾਂ ਨੂੰ ਤਰੇੜਾਂ ਤੱਕ ਆ ਗਈਆਂ, ਡਿੱਗਣ ਦਾ ਬਹੁਤ ਜ਼ਿਆਦਾ ਖਤਰਾ।
ਹਾਂਜੀ
ਪਿੱਛੋਂ ਪਾਣੀ ਪੈਂਦਾ ਯਾਰ।
ਤੇ ਇਹ ਜੰਡਿਆਲੇ ਦੇ ਨਾਲ ਪੈਂਦਾ ਜੀ ਧਾਰੀਵਾਲ ਪਿੰਡ, ਤੇ ਰੋਡ ਤੇ ਇਹਨਾਂ ਦਾ।
ਕਲੋਨੀਆਂ ਭਾਈ,
ਭਾਜੀ ਕਿਹੜਾ ਤੁਹਾਡੇ ਲੋਕੇਸ਼ਨ ਦੱਸ ਦਿਓ ਆਪਣਾ, ਕੋਈ ਮੋਬਾਈਲ ਨੰਬਰ ਤੁਸੀਂ ਬੋਲ ਦਿਓ।
ਕਲੋਨੀ ਭਾਈ
ਹਾਂਜੀ, ਮੋਬਾਈਲ ਨੰਬਰ ਹੈਗਾ ਭਾਜੀ ਸਤਾਨਵੇਂ ਸੱਤ ਅਠਾਨਵੇਂ ਬਾਨਵੇਂ ਜ਼ੀਰੋ ਪੈਂਹਠ।
ਓਕੇ
ਜੰਡਿਆਲੇ ਦੇ ਨਾਲ ਆ ਜੀ ਧਾਲੀਵਾਲ ਪਿੰਡ ਤੇ ਧਾਲੀਵਾਲ ਕਲੋਨੀ ਆ ਇਹ।
ਕਲੋਨੀ ਆ।
ਠੀਕ ਆ,
ਨਕੋਦਰ ਰੋਡ ਤੇ।
ਹਾਂਜੀ, ਨਕੋਦਰ ਰੋਡ ਤੇ ਆ ਪਿੰਡ ਭਾਜੀ, ਪਿੱਛੇ ਰਹਿ ਜਾਂਦਾ ਦੋ ਕਿਲੋਮੀਟਰ ਬਾਅਦ।
ਨਕੋਦਰ ਰੋਡ।
ਇਹ ਧਾਰੀਵਾਲ ਕਲੋਨੀ ਆ ਨਾ?
ਇਹ ਕਲੋਨੀ ਆ ਜੀ ਨਕੋਦਰ ਰੋਡ ਤੇ।
ਆ ਦੇਖਿਓ ਪੁੱਤ, ਆਹ ਹੀ ਕੰਧ ਤੁਹਾਨੂੰ ਦੱਸਾਂ ਕਿੱਥੋਂ ਡਿੱਗਣੀ ਹੈ।
ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਵੜਿਆ ਜੀ ਇੱਥੇ ਦੇਖਣ।
ਨਹੀਂ ਨਹੀਂ, ਬਹੁਤ ਮਾੜੀ ਗੱਲ ਆ ਯਾਰ। ਆਹ ਦੇਖ ਸਕਦੇ ਹੋ ਜੀ ਤੁਸੀਂ, ਮਾਤਾ ਨੇ ਦਿਖਾ ਰਿਹਾ ਕੀ ਹਾਲ ਬਣ ਗਿਆ।
ਆਹ ਦੇਖੋ ਪੁੱਤ, ਆ ਸਾਰੀ ਕੰਧ ਜਦੋਂ ਡਿੱਗਣ, ਆ ਚਾਦਰਾਂ ਵੀ ਡਿੱਗ ਪੈਣੀਆਂ, ਆ ਵੀ ਪਿੱਛੇ ਡਿੱਗ ਪੈਣਾ, ਉਹ ਵੀ ਡਿੱਗ ਚੱਲਿਆ।
ਹੂੰ
ਆਹ
ਆਹ ਤੁਸੀਂ ਦੇਖ ਸਕਦੇ ਹੋ ਜੀ ਰੋਡ ਦੇ ਉੱਪਰ ਜਿਹੜਾ ਬੱਸ ਅੱਡਾ ਜੀ, ਇੱਥੇ ਰਹਿ ਰਹੇ ਆ ਜੀ ਇਹ, ਦੇਖ ਸਕਦੇ ਹੋ ਤੁਸੀਂ।
ਪੰਚਾਇਤ ਮੈਂਬਰ ਤਾਂ ਮੋਹਰੇ ਦੱਸਦੇ ਸਾਡੇ
ਆਹ ਦੇਖ ਲਓ ਜੀ,
ਆ ਸਾਰੇ ਕਲੋਨੀਆਂ ਚੱਲ ਜਿਓ, ਬਹੁਤ ਚੁੰਦੇ ਭਾਜੀ ਸਾਰਿਆਂ ਦੇ ਇਹ ਹਾਲ ਆ।
ਆਹ ਦੇਖ ਸਕਦੇ ਹੋ ਇਸ ਜਗ੍ਹਾ ਤੇ ਰਹਿਣ ਨੂੰ ਮਜਬੂਰ ਹੋਏ ਆ ਇਹ ਲੋਕ।
ਚਾਰੇ ਬੈੱਡਾਂ ਦੇ ਬੈੱਡ ਰੱਖ ਕੇ ਬੈਠੇ ਆ।
ਆਹ ਸਾਰੇ ਦੇਖ ਸਕਦੇ ਹੋ। ਅਸੀਂ ਸਾਰਾ ਸਮਾਨ ਲੈ ਆਏ ਆ ਜੀ ਤੇ ਹੁਣ ਆਪਾਂ ਲੱਗੇ ਆ ਜੀ ਇਹਨਾਂ ਪਰਿਵਾਰਾਂ ਨੂੰ ਦੇਣ।
ਹਾਂ ਫੜਾ
ਕਰਦੇ
ਤੇ ਭਾਜੀ ਇੱਧਰ ਆਂਟੀ ਜਿਹੜੇ ਤੁਹਾਡੇ ਘਰ ਦੇ ਨੇ,
ਤੇ ਬਣਾ ਲੈ ਹੁਣ ਯਾਰ ਕੀ
ਤੁਹਾਡੇ ਘਰ ਚੁੱਪ ਕਰੋ ਤਾਂ।
ਅੰਦਰ ਅੰਦਰ ਸਾਈਡ ਤੇ ਭਾਜੀ।
ਆ ਬੱਚਿਆਂ ਲਈ ਖਾਣ ਪੀਣ ਆ ਸੌਦਾ ਠੀਕ ਹੈ। ਇੱਕ ਹੋਰ ਘਰ ਹੈ ਇੱਥੇ, ਇੱਕ ਆਂਟੀ ਹੋਰ ਹੈ ਨਾ ਭਾਜੀ ਤੁਹਾਡੇ ਘਰ ਦੇ। ਹਾਂ ਠੀਕ ਹੈ, ਦੋ ਘਰ ਹੈ ਨਾ, ਫਿਰ ਸੌਦਾ ਉਸ ਹਿਸਾਬ ਨਾਲ ਅਸੀਂ ਕਰਦੇ ਨਾ। ਇੱਧਰੋਂ ਸੌਦਾ ਵੀ ਚੱਕ ਲਓ। ਆ ਹੋਰ ਬੱਚੇ ਜਿਹਨਾਂ ਦੇ ਵੱਡੇ ਉਹ ਲੈ ਲਓ ਹੋਰ ਸੌਦਾ।
ਬਾਕੀ ਤਰਪਾਲਾਂ ਦਾ ਵੀ ਆਪਾਂ
ਨਹੀਂ, ਸਾਡੇ ਵੀ ਦੇਖੀ ਜਾਓ ਤਾਂ ਸਾਡੇ ਦਾ ਆਪ ਸੱਟ ਨਹੀਂ, ਇੱਧਰ ਸੱਟ ਲੱਗੀ
ਤਰਪਾਲਾਂ ਦਾ
ਚੱਲੇ ਉਧਰ।
ਨਹੀਂ, ਇੱਥੇ ਸਾਹਮਣੇ ਮੇਰੇ ਘਰ ਵਾਲੇ ਦੇ ਸੱਟ ਲੱਗੀ ਹੋਈ ਆ ਨਾ, ਵੀ ਕੰਮ ਉਹ ਕਿਹੜਾ
ਕੋਈ ਨਹੀਂ, ਕੋਈ ਨਹੀਂ, ਦੇ ਦੇਣੇ।
ਬਾਕੀ ਆਪਾਂ ਇਹਨਾਂ ਪਰਿਵਾਰਾਂ ਨੂੰ ਵੱਧ ਤੋਂ ਵੱਧ ਜਿੱਦਾਂ ਤਰਪਾਲਾਂ ਦੀ ਲੋੜ ਆ,
ਕੰਮ ਕਰਦੇ ਆ।
ਸਾਡੇ ਉਧਰ ਦੇ ਦੇਣੇ।
ਤੁਸੀਂ ਦੇਖ ਸਕਦੇ ਹੋ ਕਿ ਰੋਡ ਤੇ ਜਿੱਦਾਂ ਜਿਹੜਾ ਬੱਸ ਸਟੈਂਡ ਆ ਉੱਥੇ ਹੀ ਬੈਠੇ ਆ, ਤੇ ਇਹਨਾਂ ਨੂੰ ਤਰਪਾਲਾਂ ਦਾ ਵੱਧ ਤੋਂ ਵੱਧ ਤੁਸੀਂ ਪ੍ਰੋਵਾਈਡ ਕਰਾਓ।
ਹਾਂ ਕੋਈ ਨਹੀਂ, ਉਧਰ ਵੀ। ਅੱਛਾ ਇਹ ਆਂਟੀ ਇੱਧਰ ਖੜੇ, ਕੋਈ ਨਹੀਂ ਦੇ ਦੇਣੇ।
ਆਪਾਂ ਚਲੋ ਜਿੰਨਾ ਹੋ ਸਕਦਾ ਸੀ ਆਪਣੇ ਤਨਖਾਹ ਦੇ ਵਿੱਚੋਂ, ਤੇ ਮੈਂ ਸਾਰੀ ਆਪਣੀ Punjab Police ਦੀ ਟੀਮ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋ ਜਿੰਨਾ ਵੀ ਹੋ ਸਕਦਾ। ਤੁਸੀਂ, ਮੈਂ ਤਾਂ ਆਪਣੀ ਤਨਖਾਹ ਚੋਂ ਕਰ ਰਿਹਾ, ਤੁਸੀਂ ਵੀ ਆਪਣੀ ਤਨਖਾਹ ਚੋਂ ਥੋੜ੍ਹਾ ਥੋੜ੍ਹਾ ਆਪਣਾ ਯੋਗਦਾਨ ਦਿਓ ਤਾਂ ਕਿ ਇਹਨਾਂ ਗਰੀਬ ਪਰਿਵਾਰਾਂ ਦੀ ਆਪਾਂ ਮਦਦ ਕਰ ਸਕੀਏ। ਖਾਸ ਕਰਕੇ ਕਮਿਸ਼ਨਰੇਟ ਜਲੰਧਰ ਪੁਲਿਸ ਨੂੰ ਵੀ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਸਾਰੀ ਆਪਣੀ Punjab Police ਜਲੰਧਰ ਦੀ ਖਾਸ ਕਰਕੇ ਤੁਸੀਂ ਇਹਨਾਂ ਪਰਿਵਾਰਾਂ ਦੀ ਮਦਦ ਕਰੋ। ਤੇ ਜਿਹੜੇ ਲੋੜਵੰਦ ਪਰਿਵਾਰ ਆ, ਯਾਨੀ ਕਿ ਜਿਨ੍ਹਾਂ ਦੇ ਛੱਤਾਂ ਵੀ ਤੁਸੀਂ ਦੇਖਿਆ ਚੋਰ ਹੈ, ਕੋਈ ਘਰ ਦੇ ਵਿੱਚ ਕਮਾਈ ਦਾ ਸਾਧਨ ਨਹੀਂ ਆ, ਤੇ ਤੁਸੀਂ ਪਹੁੰਚੋ ਸਾਰੇ
ਹਾਂਜੀ।
ਤੁਸੀਂ ਫੜ ਕੇ।
ਜਾਣੇ। ਤੇ ਇਹਨਾਂ ਨੂੰ ਆਪਾਂ ਚਲੋ ਰਾਸ਼ਨ ਦਾ ਆਪਾਂ ਤੇ ਖਾਣ ਪੀਣ ਦਾ ਥੋੜ੍ਹਾ ਸਮਾਨ ਪ੍ਰੋਵਾਈਡ ਕਰਾਇਆ, ਤੇ ਤੁਸੀਂ ਤਰਪਾਲਾਂ ਦਾ ਕੋਸ਼ਿਸ਼ ਕਰੋ ਵੀ ਇਹਨਾਂ ਤੱਕ ਤਰਪਾਲਾਂ ਜ਼ਰੂਰ ਜ਼ਰੂਰ ਪਹੁੰਚਾਈਆਂ ਜਾਣ। ਇਹਨਾਂ ਨੂੰ ਸਾਰਿਆਂ ਨੇ ਆਪਣੇ ਨੰਬਰ ਸਕਰੀਨ ਤੇ ਬੋਲ ਦਿੱਤੇ ਆ, ਇਹਨਾਂ ਨਾਲ ਕੰਟੈਕਟ ਕਰਕੇ ਤੁਸੀਂ ਸਿੱਧਾ ਵੀ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ।
ਹਾਂ ਇਹਨਾਂ ਦੇ ਘਰ ਵਾਲੇ ਦੇ ਸੱਟ ਲੱਗੀ, ਇਹਨਾਂ ਨੂੰ ਦਿਓ। ਹਾਂਜੀ ਲੱਗੇ, ਕੋਈ ਗੱਲ ਨਹੀਂ।
ਐਕਸੀਡੈਂਟ ਐਕਸੀਡੈਂਟ ਹੋ ਗਈ ਤਾਂ। ਹਾਂਜੀ, ਤਾਂ ਫਿਰ ਉਹ ਕਿਹੜਾ ਵਿਚਾਰਾ ਕੰਮ ਕਰਦਾ ਇੱਥੇ ਮਾੜਾ ਮੋਟਾ।
ਹੂੰ ਇੱਧਰ ਹੋਰ ਦੋ ਘਰ ਨੇ,
ਇਹਨਾਂ ਨੂੰ ਵੀ ਦੇ।
ਇਹਨਾਂ ਨੂੰ ਦੇ ਇੱਕ ਲਿਫਾਫਾ। ਪਹਿਲਾਂ ਕੁੜੀਆਂ ਨੂੰ ਦੇ ਇੱਕ। ਆਹ ਕੁੜੀਆਂ ਦਾ ਸੌਦਾ ਚੱਕੋ ਤੇ ਇੱਕ ਲਿਫਾਫਾ ਚੱਕ ਲਓ।
ਉਧਰ ਹੀ ਲਿਆ ਗੱਡੀ।
ਚਲੋ ਕਲੋਜ਼।
ਪ- ਇੱਕ ਪੋਲੀਥੀਨ ਵੀ ਲੈ ਲਓ।
ਆਲੋ ਮੇਰੀ ਭੈਣ।
ਬਹੁਤ ਭਾਜੀ ਧੰਨਵਾਦ ਆ ਤੁਹਾਡਾ, ਬਹੁਤ
ਬਹੁਤ ਧੰਨਵਾਦ ਤੁਹਾਡਾ ਭਰਾ।
ਨਹੀਂ
ਆ ਬੱਚਿਆਂ ਦਾ
ਮਿਹਰਬਾਨੀ ਆ ਤੁਹਾਡੀ।
ਨਹੀਂ ਕੋਈ ਗੱਲ ਨਹੀਂ।
ਖਾਣ ਪੀਣ ਦਾ ਸੀਗਾ, ਛੋਟੇ ਬੱਚਿਆਂ ਦਾ।
ਇਹ ਤੁਹਾਡਾ ਬੱਚਿਆਂ ਦਾ ਖਾਣ ਪੀਣ ਦਾ ਸਮਾਨ ਤੇ ਰਾਸ਼ਨ ਦਾ, ਤੇ ਆਹ ਮੇਰੀ ਭੈਣ ਲਓ।
ਬਹੁਤ ਧੰਨਵਾਦ ਭਾਜੀ ਤੁਹਾਡਾ।
ਬਹੁਤ ਧੰਨਵਾਦ ਵੀਰੇ ਤੁਹਾਡਾ,
ਨਹੀਂ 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 ਕੋਈ ਗੱਲ ਨਹੀਂ, ਨਹੀਂ ਨਹੀਂ ਕੋਈ ਗੱਲ ਨਹੀਂ,
ਭਾਜੀ ਅਜੇ ਚਾਹ ਪਾਣੀ ਪਿਲਾਉਂਦੇ ਆ।
thank you ਵੀਰੇ।
ਨਹੀਂ ਨਹੀਂ ਬਸ thank you ਤੁਹਾਡਾ ਬਹੁਤ ਬਹੁਤ ਧੰਨਵਾਦ।
ਨਹੀਂ ਕੋਈ ਨਹੀਂ।
ਤੇ ਸਾਰੇ ਜਾਣੇ ਤੁਸੀਂ ਦੇਖ ਸਕਦੇ ਹੋ ਮੇਰੀਆਂ ਭੈਣਾਂ ਹੀ ਆ ਇਕੱਲੀਆਂ, ਸਾਰਾ ਕੋਈ ਵੀ ਇਹਨਾਂ ਦੇ ਪਰਿਵਾਰ ਦੇ ਵਿੱਚ ਜੈਂਟਸ ਮੈਂਬਰ ਨਹੀਂ ਆ। ਤੇ ਤੁਸੀਂ ਭੈਣ ਆਪਣਾ ਮੋਬਾਈਲ ਨੰਬਰ ਬੋਲ ਦਿਓ ਕਿ ਤਾਂ ਕਿ ਤੁਹਾਡੇ ਤੱਕ ਕੋਈ ਹੈਲਪ ਵਾਲਾ ਕੋਈ ਬੰਦਾ ਹੋਰ ਪਹੁੰਚ ਸਕੇ।
ਨੰਬਰ ਦੱਸ ਦਿਓ
ਆ ਮੁੰਡੇ ਦਾ ਦੇ ਦਿਓ ਨੰਬਰ, ਕੁੜੀਆਂ ਦਾ ਨਾਂ ਦਿਓ।
ਨਹੀਂ ਹੈ ਮੁੰਡੇ ਦਾ ਹੈ ਨਹੀਂ ਤਾਂ ਸਾਡਾ ਹੀ ਆ।
ਹਾਂ
ਕਾਕੇ ਨੰਬਰ ਬੋਲਦੇ ਆਪਣਾ, ਫੋਨ
ਹਾਂਜੀ ਹਾਂਜੀ,
ਕੋਈ ਵੀ ਆਪਣਾ
ਨੰਬਰ ਬੋਲਦੇ ਇਹਦੇ ਵਾਲਾ।
ਦੀਦੀ ਤੋਂ ਹੀ ਆ ਨੰਬਰ ਇਹਨਾਂ ਦਾ, ਇਹਨਾਂ ਨੇ ਆਪਣਾ ਦੇਣਾ ਨੰਬਰ। ਹੈ ਨਹੀਂ ਘਰ ਬੰਦਾ ਨਾ ਕੋਈ ਇੱਥੇ ਆਪ ਹੀ ਤੁਹਾਡਾ।
ਨਹੀਂ ਨਹੀਂ ਕੋਈ ਨਹੀਂ। ਤੇ ਤੁਸੀਂ ਇਹਨਾਂ ਨੂੰ ਆਪਾਂ ਚਲੋ ਰਾਸ਼ਨ ਦਾ ਸਮਾਨ ਪ੍ਰੋਵਾਈਡ ਕਰਿਆ, ਤੁਸੀਂ ਤਰਪਾਲਾਂ ਦਾ ਸਮਾਨ ਇਹਨਾਂ ਨੂੰ ਪ੍ਰੋਵਾਈਡ ਜ਼ਰੂਰ ਕਰਾਓ, ਕਿਉਂਕਿ ਇਹਨਾਂ ਦੇ ਕਮਰੇ ਬਹੁਤ ਜ਼ਿਆਦਾ ਉੱਪਰੋਂ ਚੋ ਰਹੇ ਆ।
ਹਾਂਜੀ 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 ਠੀਕ ਹਾਂਜੀ।
ਤਰਪਾਲਾਂ ਦੀ ਇਹਨਾਂ ਨੂੰ ਸਖਤ ਜ਼ਿਆਦਾ ਲੋੜ ਆ।
ਆਹ ਨੰਬਰ ਵੀਰੇ ਮੇਰਾ।
ਹਾਂ ਜਿਹੜੇ ਇਹਨਾਂ ਦਾ ਨੰਬਰ ਹੈਗਾ ਉਣਾਸੀ ਅੱਠ ਸੌ ਪੈਂਹਠ ਜ਼ੀਰੋ ਤੇਰਾਂ ਸਤਵੰਜਾ, ਉਣਾਸੀ ਅੱਠ ਸੌ ਪੈਂਹਠ ਜ਼ੀਰੋ ਤੇਰਾਂ ਸਤਵੰਜਾ ਇਹਨਾਂ ਦਾ ਕੰਟੈਕਟ ਨੰਬਰ ਆ।
ਹਾਂਜੀ
ਇਹ ਮੇਰੀਆਂ ਭੈਣਾਂ ਇਕੱਲੀਆਂ ਰਹਿੰਦੀਆਂ ਵਾ, ਤੁਸੀਂ ਇਹਨਾਂ ਤੱਕ ਜ਼ਰੂਰ ਪਹੁੰਚੋ, ਸਪੋਰਟ ਕਰੋ। ਇਹਨਾਂ ਦਾ ਪਿੰਡ ਪੈਂਦਾ ਧਾਰੀਵਾਲ, ਜੰਡਿਆਲੇ ਦੇ ਨਾਲ, ਧਾਰੀਵਾਲ ਕਲੋਨੀ ਹੈ ਨਾ।
ਹਾਂਜੀ।
ਲਓ ਜੀ,
ਇੱਧਰ ਵੀ ਹੈਗਾ।
ਧਿਆਨ ਨਾਲ, ਧਿਆਨ ਨਾਲ ਜੀ।
ਆ ਬੱਚਿਆਂ ਦੇ ਖਾਣ ਪੀਣ ਦੇ।
ਤੇ ਕੋਈ ਨਹੀਂ ਮਾਤਾ, ਇੱਧਰ ਤਰਪਾਲਾਂ ਦਾ ਵੀ ਆਪਾਂ ਕਰਾਉਂਦੇ ਆ ਅਰੇਂਜ ਤੁਹਾਡਾ।
ਬਹੁਤ ਔਖਾ।
ਕੋਈ ਨਹੀਂ।
ਨਹੀਂ ਨਹੀਂ ਕੋਈ ਨਹੀਂ ਮਾਤਾ ਜੀ, ਟੈਨਸ਼ਨ ਨਾ ਲਓ, ਮਾੜਾ ਮੋਟਾ ਇਹ ਔਖਾ ਟਾਈਮ ਇਹ ਵੀ ਨਿਕਲ ਹੀ ਜਾਣਾ, ਕੋਈ ਗੱਲ ਨਹੀਂ।
ਸਹੀ ਗੱਲ ਆ, ਏਦਾਂ ਤਾਂ ਰੱਬ ਲਿਆਵੇ ਨਾ ਸੱਚੇ। ਇੰਨਾ ਐਤਕੀ ਮੀਂਹ ਨੇ, ਐਤਕੀ ਮੀਂਹ ਜ਼ਿਆਦਾ ਪਿਆ, ਨਹੀਂ ਤਾਂ ਅੱਗੇ ਤਾਂ ਨਹੀਂ ਸੀ ਇੰਨਾ ਹੁੰਦਾ ਕਦੀ ਵੀ ਨਹੀਂ।
ਬਿਲਕੁਲ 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 ਇੰਨਾ ਕਦੀ ਵੀ ਨਹੀਂ ਪਿਆ। ਆਏ ਤਾਂ ਚਲੋ ਨਹੀਂ ਸੀਗੇ ਮਾਤਾ, ਅਠਾਸੀ 'ਚ ਇਦੋਂ ਜ਼ਿਆਦਾ ਸੀ ਕਿ ਅਠਾਸੀ 'ਚ ਘੱਟ ਸੀ ਇਦੋਂ?
ਉਦੋਂ ਵੀ ਬਹੁਤ ਬੁਰਾ ਹਾਲ।
ਉਦੋਂ ਵੀ ਏਦਾਂ ਹੀ ਸੀ, ਉਦੋਂ ਵੀ ਏਦਾਂ ਹੀ ਸੀ।
ਉਦੋਂ ਵੀ ਇੱਦਾਂ ਸੀ?
ਅਸੀਂ ਕਣਕਾਂ ਵੱਢੀਆਂ, ਦਸਾਂ ਦਸ ਵੱਢਣੀਆਂ ਭਰੀਆਂ ਤਾਂ ਇੱਕ ਦੇਣੀ ਉਹਨਾਂ ਨੇ, ਤਾਂ ਦਸ ਕੁ ਸਾਡੀਆਂ ਭਰੀਆਂ ਹੋਈਆਂ।
ਓਕੇ।
ਅਸੀਂ ਅੰਦਰਾਂ ਦੇ ਵਿੱਚ ਕੰਧਾਂ ਨਾਲ ਲਾਈਆਂ, ਦਸ ਭਰੀਆਂ ਮੈਂ ਮਸੀਂ ਕਮਾਏ, ਚਲੋ ਦਾਣੇ ਹੋ ਜਾਣ।
ਉਦੋਂ ਵੀ ਦੱਸਦੇ ਕਹਿੰਦੇ ਇੱਦਾਂ ਹੀ ਸੀ ਅਠਾਸੀ 'ਚ ਨਾ,
ਬਹੁਤ ਜ਼ਿਆਦਾ ਉਦੋਂ ਵੀ ਅਠਾਸੀ ਵਾਲੇ ਚ ਵੀ ਬਹੁਤ ਬੁਰਾ ਹਾਲ।
ਉਦੋਂ ਵੀ ਏਦਾਂ ਹੀ ਸੀ, ਅਠਾਸੀ ਸੀ ਸੀਗਾ ਉਦੋਂ, ਉਦੋਂ ਵੀ ਆਹੀ ਹਾਲ ਸੀ।
ਉਹ ਤਾਂ ਉਹ ਤਾਂ ਜਿਹੜਾ ਪਾਣੀ ਆਇਆ ਸੀ ਚੱਲਦਾ ਸੀ ਇਦਾਂ ਅਠਾਸੀ ਦੇ ਵਿੱਚ ਇਦਾਂ ਚੱਲਿਆ ਸੀ।
ਅਠਾਸੀ ਦੇ ਵਿੱਚ। ਓਕੇ। ਉਦੋਂ ਮੀਂਹ ਕਹਿੰਦੇ ਘੱਟ ਪਿਆ ਸੀ, ਉਦਾਂ ਪਾਣੀ ਜ਼ਿਆਦਾ ਆ ਗਿਆ ਹੈ ਨਾ।
ਉੱਦਾਂ ਹੜ੍ਹਾਂ ਦਾ ਪ- ਪਾਣੀ ਦਰਿਆਵਾਂ ਦਾ ਆ ਗਿਆ ਸੀ, ਨਹਿਰਾਂ ਦਾ।
ਓਕੇ।
ਉਹ ਪਾਣੀ ਇੱਦਾਂ ਚੱਲਦਾ ਸੀਗਾ।
ਅਠਾਸੀ ਤੋਂ ਬਾਅਦ ਹੁਣੀ ਆਇਆ ਜਾਣੀ ਕਿ ਜ਼ਿਆਦਾ ਪੱਚੀ 'ਚ।
ਹਾਂਜੀ ਹਾਂਜੀ ਹਾਂਜੀ। ਤੇ ਇਹ ਜਿਹੜਾ ਪਾਣੀ ਆ, ਇਹ ਹੁਣ ਪਿੰਡਾਂ ਦੇ ਵਿੱਚ ਤਾਂ ਆਹ ਹੀ ਆ, ਮੀਂਹ ਦਾ ਹੀ ਆ।
ਜੀ ਜੀ
ਜ਼ਮੀਨ ਖਿੱਚਦੀ ਨਹੀਂ ਪਾਣੀ।
ਬਿਲਕੁਲ। ਲਓ ਜੀ, ਹੁਣ ਆਪਾਂ ਚਾਹ ਪੀਣ ਲੱਗੇ ਆ ਜੀ। ਇਹ ਆ ਦੁਨੀਆ ਦੀ ਸਭ ਤੋਂ ਟੇਸਟੀ ਚਾਹ।
ਇੱਥੇ ਦੇਖਣਾ ਹੀ
ਆ ਜਿਹੜਾ ਤੁਸੀਂ ਦੇਖ ਸਕਦੇ ਹੋ ਨਿਆਣੇ, ਇਹਨਾਂ ਨੂੰ ਤਾਂ ਚਾਅ ਚੜੇ ਪਏ ਆ ਹੜ੍ਹਾਂ ਦੇ, ਇਹ ਦੇਖਣ ਆਉਂਦੇ ਆ ਵੀਡੀਓ ਫੋਟੋਆਂ।
ਆਪਣੇ ਨਾਲ ਹੀ ਉਧਰੋਂ ਆਏ ਆ ਤੁਰ ਤੁਰ ਕੇ,
ਨਿਆਣਿਓ ਪਾਣੀ ਬਹੁਤ ਜ਼ਿਆਦਾ, ਤੁਸੀਂ ਜਾਓ ਘਰੇ ਆਰਾਮ ਨਾਲ।
ਤੁਰ ਤੁਰ ਕੇ ਲੱਗੇ।
ਲੋਕ ਕੀ ਕਰ ਰਹੇ ਆ ਜੀ, ਸਥਿਤੀ ਤਣਾਅਪੂਰਨ ਹੋ ਗਈ ਆ ਜੀ, ਇੱਥੇ ਲੜਾਈ ਝਗੜਾ। ਲੋਕੀ ਵੀ ਥੋੜਾ ਨਾ ਕਾਹਲੀ ਕਰ ਰਹੇ ਆ, ਜਿੱਦਾਂ ਜਿੱਦਾਂ ਸਮਾਨ ਕੋਈ ਦੇਣ ਆਉਂਦਾ ਹੱਥੋਂ ਹੀ ਖੋਹਣ ਪੈਂਦੇ ਆ, ਇਦਾਂ ਤਰੀਕੇ ਨਾਲ ਨਹੀਂ ਚੱਲ ਰਹੇ।
ਦੇਖ ਸਕਦੇ ਹੋ ਤੁਸੀਂ, ਆਹ ਦੇਖ ਸਕਦੇ ਹੋ ਜੀ, ਸਾਡੇ ਮੁਲਾਜ਼ਮ ਭਰਾ ਵੀ ਪਹੁੰਚੇ ਆ ਜੀ ਸੇਵਾ ਕਰਨ ਵਾਸਤੇ ਚੇਅਰਮੈਨ ਸਾਹਿਬ ਦੇ ਨਾਲ।
ਬੀੜੀਆਂ ਸਿਗਰਟਾਂ ਪੀਣ ਦਾ ਸਾਰਾ
ਦੇਖ ਸਕਦੇ ਹੋ ਤੁਸੀਂ, ਇੱਥੇ ਇਹਨਾਂ ਨੂੰ ਤਰਪਾਲਾਂ ਦੀਆਂ ਜ਼ਿਆਦਾ ਲੋੜ ਪੈ ਰਹੀ ਆ, ਕਿਉਂਕਿ ਇਹ ਬਾਹਰਲੀ ਸਾਈਡ, ਆਊਟ ਸਾਈਡ ਇਹਨਾਂ ਨੇ ਜਿੱਦਾਂ ਆਪਣਾ ਜਿਨ੍ਹਾਂ ਦੇ ਘਰਾਂ 'ਚ ਪਾਣੀ ਆ ਗਿਆ ਤੇ ਇਹਨਾਂ ਨੂੰ ਪ੍ਰੋਬਲਮ ਆ ਰਹੀ ਹੈ, ਫਿਰ ਤਰਪਾਲਾਂ ਲਾ ਕੇ ਨਾ ਇੱਥੇ ਦਾ ਖਾਲੀ ਜਗ੍ਹਾ ਤੇ ਰਹਿ ਰਹੇ ਆ। ਜ਼ਿਆਦਾ ਤੋਂ ਵੱਧ ਤੋਂ ਵੱਧ ਤਰਪਾਲਾਂ ਦਾ ਅਰੇਂਜਮੈਂਟ ਕਰੋ।